ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ, ਪੇਜ ਤੇਰਾ ਹੀ ਆ?
ਹਾਂਜੀ ਹਾਂਜੀ।
ਹੈ?
ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ ਤਿੰਨ ਚਾਰ ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
ਗਿੱਤੇ ਜੈਲਦਾਰ ਨੇ ਕਾਬੂ ਕੀਤਾ ਸਿਤਾਰਿਆਂ ਦੀਆਂ ਮੌਤ ਦੀਆਂ ਝੂਠੀਆਂ ਖਬਰਾਂ ਫੈਲਾਉਣ ਵਾਲਾ ਸ਼ਖਸ, ਕੀਤੇ ਵੱਡੇ ਖੁਲਾਸੇ। ਪੰਜਾਬੀ ਸੰਗੀਤ ਅਤੇ ਜਗਤ ਦੇ ਮਸ਼ਹੂਰ ਗਾਇਕ ਗਿੱਤੇ ਜੈਲਦਾਰ ਨੇ ਸੋਸ਼ਲ ਮੀਡੀਆ ਤੇ ਸਿੰਗਰਾਂ ਬਾਰੇ ਗਲਤ ਅਤੇ ਝੂਠੀਆਂ ਅਫਵਾਹਾਂ ਫੈਲਾਉਣ ਵਾਲੇ ਇੱਕ ਵਿਅਕਤੀ ਨੂੰ ਰੰਗੇ ਹੱਥੀਂ ਕਾਬੂ ਕੀਤਾ ਹੈ। ਇਹ ਵਿਅਕਤੀ ਪਿਛਲੇ ਕਾਫੀ ਸਮੇਂ ਤੋਂ ਨਾਮੀ ਕਲਾਕਾਰ ਅਤੇ ਸਿਆਸੀ ਹਸਤੀਆਂ ਦੀ ਮੌਤ ਬਾਰੇ ਫੇਕ ਵੀਡੀਓਜ਼ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਸੀ। ਪੁੱਛਗਿੱਛ ਦੌਰਾਨ ਉਕਤ ਵਿਅਕਤੀ ਨੇ ਕਬੂਲ ਕੀਤਾ ਹੈ ਕਿ ਉਹ ਪਿਛਲੇ ਤਿੰਨ ਚਾਰ ਸਾਲਾਂ ਤੋਂ ਇਹ ਪੇਜ ਚਲਾ ਰਿਹਾ ਹੈ। ਗਿੱਤੇ ਜੈਲਦਾਰ ਨੇ ਜਦੋਂ ਉਸ ਨੂੰ ਸਵਾਲ ਕੀਤਾ ਤਾਂ ਉਸ ਨੇ ਮੰਨਿਆ ਕਿ ਉਹ ਖੁਦ ਹੀ ਵੀਡੀਓਜ਼ ਪਾਉਂਦਾ ਸੀ ਅਤੇ ਵੀਡੀਓਜ਼ ਦੇ ਪਿੱਛੇ ਆਵਾਜ਼ ਵੀ ਉਸ ਦੀ ਆਪਣੀ ਹੀ ਹੁੰਦੀ ਹੈ। ਇਸ ਵਿਅਕਤੀ ਨੇ ਕਈ ਵੱਡੀ ਹਸਤੀਆਂ ਬਾਰੇ ਦਰਦਨਾਕ ਮੌਤ ਦੀਆਂ ਅਫਵਾਹਾਂ ਫੈਲਾਈਆਂ ਸਨ, ਜਿਨ੍ਹਾਂ ਵਿੱਚ ਸ਼ਾਮਲ ਹਨ ਗੁਰਪ੍ਰੀਤ ਘੁੱਗੀ। ਵੀਡੀਓਜ਼ ਵਿੱਚ ਕਿਹਾ ਗਿਆ ਕਿ ਕਾਮੇਡੀਅਨ ਗੁਰਪ੍ਰੀਤ ਘੁੱਗੀ ਦੁਨੀਆ ਨੂੰ ਅਲਵਿਦਾ ਆਖ ਗਏ ਹਨ। ਦੂਜਾ ਐਮੀ ਵਿਰਕ। ਐਮੀ ਵਿਰਕ ਬਾਰੇ ਝੂਠੀ ਖਬਰ ਫੈਲਾਈ ਗਈ ਕਿ ਗੈਂਗਸਟਰਾਂ ਨਾਲ ਹੋਏ ਮੁਕਾਬਲੇ ਵਿੱਚ ਉਹਨਾਂ ਦੀ ਗੋਲੀ ਲੱਗਣ ਕਾਰਨ ਮੌਤ ਹੋ ਗਈ। ਬਾਲੀਵੁੱਡ ਅਦਾਕਾਰ ਸੰਜੇ ਦੱਤ ਦੀ ਇੱਕ ਭਿਆਨਕ ਐਕਸੀਡੈਂਟ ਵਿੱਚ ਮੌਤ ਹੋਣ ਦੀ ਝੂਠੀ ਅਫਵਾਹ ਚਲਾਈ ਗਈ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਬਾਰੇ ਵੀ ਗਲਤ ਖਬਰਾਂ ਨਸ਼ਰ ਕੀਤੀਆਂ ਗਈਆਂ। ਇਸ ਤੋਂ ਇਲਾਵਾ ਦਿਲਜੀਤ ਦੋਸਾਂਝ ਅਤੇ ਬੱਬੂ ਮਾਨ ਵਰਗੇ ਕਲਾਕਾਰਾਂ ਦੇ ਨਾਮ ਵੀ ਇਹਨਾਂ ਝੂਠੀਆਂ ਖਬਰਾਂ ਵਿੱਚ ਵਰਤੇ ਗਏ ਹਨ। ਵੀਡੀਓ ਵਿੱਚ ਗਿੱਤੇ ਜੈਲਦਾਰ ਇਸ ਵਿਅਕਤੀ ਨੂੰ ਫੜ ਕੇ ਉਸ ਦੀਆਂ ਕਰਤੂਤਾਂ ਜਨਤਕ ਕਰਦੇ ਹੋਏ ਨਜ਼ਰ ਆ ਰਹੇ ਹਨ। ਉਹਨਾਂ ਦੱਸਿਆ ਕਿ ਉਹ ਇਸ ਬੰਦੇ ਨੂੰ ਪਿਛਲੇ ਤਿੰਨ ਦਿਨਾਂ ਤੋਂ ਲੱਭ ਰਹੇ ਹਨ। ਗਾਇਕ ਨੇ ਕਿਹਾ ਕਿ ਹੁਣ ਇਸ ਵਿਅਕਤੀ ਦਾ ਪੂਰਾ ਸਿਸਟਮ ਸੈੱਟ ਕੀਤਾ ਜਾਵੇਗਾ ਤਾਂ ਜੋ ਭਵਿੱਖ ਵਿੱਚ ਕੋਈ ਵੀ ਅਜਿਹਾ ਕਰਨ ਦਾ ਹਿੰਮਤ ਨਾ ਕਰ ਸਕੇ। ਸੋ ਦੋਸਤੋ, ਅਜਿਹੇ ਨਾਲ ਇਦਾਂ ਹੀ ਹੋਣਾ ਚਾਹੀਦਾ ਹੈ ਅਤੇ ਇਸ ਨੂੰ ਪੁਲਿਸ ਦੇ ਹਵਾਲੇ ਕਰਨਾ ਚਾਹੀਦਾ ਹੈ ਕਿ ਕਿਵੇਂ ਇਹ ਝੂਠੀਆਂ ਖਬਰਾਂ ਫੈਲਾਉਣ ਤੇ ਲੱਗਿਆ ਹੋਇਆ ਸੀ ਅਤੇ ਕੁਝ ਕੁ ਵਿਊਆਂ ਦੇ ਖਾਤਰ, ਫੋਲੋਵਰਾਂ ਦੇ ਲਈ ਇਹ ਕਿੰਨੇ ਕਿੰਨੇ ਵੱਡੇ ਕਲਾਕਾਰ ਅਤੇ ਹਸਤੀਆਂ ਨੂੰ ਮਾਰਨ ਤੇ ਲੱਗਿਆ ਹੋਇਆ, ਝੂਠੀਆਂ ਅਫਵਾਹਾਂ ਫੈਲਾਉਣ ਤੇ ਲੱਗਿਆ ਹੋਇਆ ਸੀ। ਕਾਫੀ ਚਿਰਾਂ ਬਾਅਦ ਗਿੱਤੇ ਜੈਲਦਾਰ ਨੇ ਇਸ ਸ਼ਖਸ ਨੂੰ ਫੜਿਆ ਅਤੇ ਝੂਠੀਆਂ ਖਬਰਾਂ ਫੈਲਾਉਂਦੇ ਹੋਏ ਅਤੇ ਫਿਰ ਜੋ ਤਸੱਲੀ ਕਰਵਾਈ। ਆਓ ਲੈ ਚੱਲਦੇ ਹਾਂ ਤੁਹਾਨੂੰ ਗਿੱਤੇ ਜੈਲਦਾਰ ਦੀ ਮੌਕੇ ਦੀ ਇਸ ਵੀਡੀਓ ਵੱਲ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਇੱਕ ਇਨਸਾਨ ਤੱਕ ਇਹ ਵੀਡੀਓ ਪਹੁੰਚ ਸਕੇ ਅਤੇ ਇਸ ਨੂੰ ਲਾਹਨਤਾਂ ਪੈਣ। ਵੀਡੀਓ ਦੇਖਣ ਤੋਂ ਬਾਅਦ ਆਪਣੇ ਰਾਏ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਕਿ ਗਿੱਤੇ ਜੈਲਦਾਰ ਨੇ ਸਹੀ ਕੀਤਾ ਜਾਂ ਫਿਰ ਗਲਤ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਖਬਰ ਦੇ ਨਾਲ, ਇੱਕ ਹੋਰ ਜਾਣਕਾਰੀ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।
ਹੁਣ ਨੀ ਵੀਡੀਓ ਬਣਦੀ।
ਆ ਦੱਸ ਹੁਣ, ਪੇਜ ਤੇਰਾ ਹੀ ਆ?
ਹਾਂਜੀ ਹਾਂਜੀ।
ਹੈ?
ਹਾਂਜੀ।
ਕਦੋਂ ਦਾ ਬਣਾਇਆ?
ਇਹ ਹੋ ਗਿਆ ਜੀ ਤਿੰਨ ਚਾਰ ਸਾਲ ਹੋ ਗਏ ਨੇ।
ਕਿੰਨੇ ਕਲਾਕਾਰ ਮਾਰਤੇ ਹੁਣ ਤੱਕ ਤੂੰ?
ਦਸ ਦਸ ਗਿਆਰਾਂ ਜੀ।
ਕਿਹੜਾ ਕਿਹੜਾ?
ਏਜੰਸੀ ਲਈ ਮਾਰਨੀ।
ਤੂੰ ਸਾਲਿਆ ਤੂੰ ਸਕੂਟਰਾਂ ਦੀ ਏਜੰਸੀ ਦਾ ਗੱਲ ਤੁਹਾਡੀ ਸਹੀ ਆ ਵੀ ਤੈਂ ਹੀ ਮਾਰਨੇ ਸਾਰੇ, ਆਪਣੇ ਆਪ ਬਥੇਰੇ ਮਰੀ ਜਾਂਦੇ ਆ।
ਗਲਤੀ ਹੋ ਗਈ ਭਾਈ ਮੇਰੇ ਤੋਂ।
ਉੱਚੀ ਬੋਲ।
ਆ ਆ ਆ ਘੁੱਗੀ ਭਾਈ ਜੀ, ਤੂੰ ਹੀ ਪਾਈ ਆ?
ਫੈਨਸ ਲਈ ਬਹੁਤ ਹੀ ਬੁਰੀ ਖਬਰ ਸੂਤਰਾਂ ਦੇ ਮੁਤਾਬਿਕ ਮਿਲੀ ਹੈ ਜੀ ਕਿ ਸਾਡੇ ਪੰਜਾਬੀ ਜੋ ਵੀ ਕਾਮੇਡੀਅਨ ਗੁਰਪ੍ਰੀਤ ਘੁੱਗੀ ਜੀ ਇਸ ਫਾਨੀ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ। ਪਰਮਾਤਮਾ ਉਹਨਾਂ ਦੀ ਆਤਮਾ ਨੂੰ ਆਪਣੇ ਚਰਨਾਂ ਵਿੱਚ ਰੱਖੇ ਜੀ। ਫੈਨਸ ਲਈ ਬਹੁਤ ਹੀ ਬੁਰੀ।
ਇਹ ਤਾਂ ਹੀ ਪਾਈ ਆ ਨਾ?
ਹਾਂਜੀ।
ਪਿੱਛੇ ਆਵਾਜ਼ ਵੀ ਤੇਰੀ ਆ?
ਹਾਂਜੀ ਹਾਂਜੀ।
ਆਹ ਦੇਖੋ ਜੀ, ਅੱਗੇ ਹੁਣ ਦੇਖਿਓ ਤੁਸੀਂ। ਆਹ ਮਤਲਬ ਚਰਨਜੀਤ ਚਰਨਜੀਤ ਚੰਨੀ ਸਾਹਿਬ ਵੀ ਮਾਰਤੇ।
ਨਹੀਂ ਜੀ।
ਹਾਂ, ਕੀਤੇ ਤਾਂ ਹੈਗੇ ਤੇ।
ਆ ਲਓ ਜੀ, ਐਮੀ ਵਿਰਕ ਆ ਗਿਆ।
ਐਮੀ ਵਿਰਕ ਦਾ ਹੋਇਆ ਜੀ ਦੇਹਾਂਤ। ਗੈਂਗਸਟਰਾਂ ਦੇ ਨਾਲ ਪੈ ਗਿਆ ਸੀ ਪੇਚਾ, ਰਸਤੇ ਵਿੱਚ ਹੀ ਸ਼ੋਅ ਲਗਾਉਂਦੇ ਜਾਂਦੇ ਹੀ ਵਿੱਚ ਤਾਬੜਤੋੜ ਚਲੀਆਂ ਗੋਲੀਆਂ ਔਰ ਦਰਦਨਾਕ ਹੋਈ ਮੌਤ। ਐ
ਹੋਰ ਆ ਲੈ ਸੰਜੇ ਦੱਤ।
ਅਦਾਕਾਰ ਸੰਜੇ ਦੱਤ ਦੀ ਹੋਇਆ ਬਹੁਤ ਦਰਦਨਾਕ ਮੌਤ ਹੋਈ ਹੈ, ਐਕਸੀਡੈਂਟ ਇਹਨਾਂ ਦਾ ਹੋ।
ਬੱਬੂ ਮਾਨ ਵੀ ਜਾਂਦੇ।
ਆ ਲਓ।
ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਜੀ। ਹਾਦਸਾ ਬਹੁਤ ਭਿਆਨਕ ਸੀ। ਸਾਡੇ ਵਿੱਚ ਇਸ ਦੁਨੀਆ ਨੂੰ।
ਉੱਪਰ ਦੇਖ।
ਸਾਰੇ ਤੇ ਆਪ ਆਪ ਬੋਲ ਬੋਲ ਪਾਈਆਂ ਨਾ।
ਹਾਂਜੀ ਹਾਂਜੀ।
ਇਹ ਇਹ
ਉੱਪਰ ਦੇਖ, ਉੱਪਰ।
ਇਹ ਲਓ ਜੀ, ਇਹ ਇਹ ਸ਼ਖਸੀਅਤ ਹੈ ਜਿਹਨੇ ਆ ਆ ਕੁੱਤਖਾਨਾ ਕੀਤਾ ਹੋਇਆ। ਇਹਨੂੰ ਕਿੰਨੇ ਦਿਨਾਂ ਦੇ ਲੱਭਦੇ ਫਿਰਦੇ। ਇੱਧਰ ਦਲਜੀਤ ਬਾਈ ਦਾ ਵੀ।